ਮੋ ਮੈਂ ਯਾਦ ਨੰਦਿਕੋਰ ਮਨਦੀਪੋਰ ਹਾਂਜੀ ਕਿਹੜਾ ਪਿੰਡ ਤੁਹਾਡਾ ਬੇਮਨ ਕੌਰ ਸਿੰਘ ਜ਼ਿਲ੍ਹਾ ਲੁਖਿੰਡਾ ਜੀ ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹਾਂਜੀ ਕਿਸ ਤਰੀਕੇ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2021 22 ਚ ਜੀ 2022 ਦੇ ਵਿੱਚ ਤੁਹਾਡਾ ਹੋਇਆ ਸੀ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ ਅੱਜ ਦਾ ਨਕਾਹੀ ਹੋਇਆ ਸੀਗਾ ਜੀ ਨਕਾਹ ਹੋਇਆ ਸੀਗਾ ਹਾਂਜੀ ਤੁਸੀਂ ਵੀ ਉਸੇ ਬਲੌਂਕ ਕਰਦੇ ਹੋ ਜਾਂ ਕਿਸੇ ਨਹੀਂ ਨਹੀਂ ਉਸੇ ਕੈਟਾਗਰੀ ਚ ਉਸੇ ਕੈਟਾਗਰੀ ਵਿੱਚ ਬਲੌਂਕ ਕਰਦੇ ਹਾਂਜੀ ਫਿਰ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨਾ ਹੈ ਜਿਹੜੇ ਕੰਪਲੇਂਟ ਦਿੱਤੀ ਆ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਹੈ ਸੀਗੇ ਬੰਗੇ ਤੁਹਾਨੂੰ ਕਿੱਥਾ ਪਤਾ ਲੱਗਾ ਦੂਜਾ ਵਿਆਹ ਕਰਾ ਰਿਹਾ ਹੈ? ਉਹ ਤਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ। ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ। ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਹੈ? ਉਹ ਜੀ ਜ਼ੁਕੇ ਦੀ ਹੈ ਜੀ। ਬਰੇਸ਼ ਦੀ ਹੈ? ਹਾਂਜੀ ਹਾਂਜੀ। ਕਿਹਨ ਕੀ ਕਾਰਵਾਈ ਹੋਈ? ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ। ਇਦਾਂ ਬਿਆਨ ਲੈ ਲੈਣ ਮੰਗਾ ਨੇ। ਕਿ ਇਹ ਇਹ ਤੇ ਕੀਤਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕਾਮ ਇਗਰ ਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਐਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉੱਤੇ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਝ ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ? ਨਹੀਂ ਜੀ, ਕੀਤੀ ਹੋਈ ਐ। ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ। ਕੁੱਟਮਾਰ ਦੀ ਸਪੈਦਾ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਐ ਦੁਦਿਵਾਰ। ਸ਼ਨੀਵਾਰ ਨੂੰ ਐਸਾ ਇਥੋਂ ਬਿਢਿੰਡਾ। 22 ਤਰੀਕ ਨੂੰ ਮੇਨਾਂ ਕੋ ਕੁੱਟਮਾਰ ਕਰਕੇ ਆਇਆ ਘਰੇ। ਇਹਨਾਂ ਦੇ ਮੰਮੀ ਜਿਸ ਦਿਨ ਇੱਥੇ ਵਿਆਹ ਕਰਾਣ ਆਇਆ। ਹਾਂਜੀ, ਹਾਂਜੀ। ਉਹ ਦਿਨ ਉਹ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਰੱਖਿਆ। ਹਾਂਜੀ, ਹਾਂਜੀ। ਬੱਸ ਤੁਸੀਂ ਕੀ ਮੰਗ ਕਰਦੇ ਆ? ਬਸ ਇਹ ਇਨਸਾਫ ਮਿਲੇ ਥੋ। ਇਹਨਾਂ ਦੇ ਸਾਰੇ ਨੰਬਰ ਤੇ ਹੋਰ ਕੋਈ ਕਾਰਵਾਈ ਕੀਤੀ ਜਾਵੇ। ਮੈਂ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ। ਨੇ ਉਹ ਚੀਜ਼ ਮੈਂ ਬਾਅਦ ਚ ਦੇਖੂਗੀ ਜੀ ਕਿ ਤੇਰੇ ਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਿਲੀ ਤੇ ਕਰ ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਪਾਪਾ ਜੀ ਕੀ ਨਾਮ ਤੁਹਾਡਾ ਗੁਰਮੀਤ ਸਿੰਘ ਜੀ ਗੁਰਮੀਤ ਸਿੰਘ ਹਾਂਜੀ ਆਏ ਕਿਸ ਗੁਰੂ ਘਰ ਸੇ ਵਨਵਾਰੇ ਹੋ ਗੁਰਦੁਆਰਾ ਪੰਥਮਾਤਾ ਸਾਹਿਬ ਕੋਲ ਕਿੱਥੇ ਮੰਗਾ ਆਏ ਪਈ ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦ ਗਰ ਕੀ ਨਾਮ ਆ ਉਹਨਾਂ ਦਾ ਹਸਨ ਮਾਨ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰੂ ਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂਜੀ ਅਨਮੋਲ ਪੈਸੇ ਚ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫਿਰ ਇੱਥੇ ਆ ਗਏ ਲਾਂ ਹਾਂ ਜੀ ਆਨੰਦਕਾਰ ਜਿੱਥੇ ਆਨੰਦਕਾਰ ਜਿੱਥੇ ਹੋਇਆ ਹਾਂਜੀ ਕਿੰਨੇ ਕੁ ਸੀਗੇ ਬਰਾਤੀ ਆਏ ਉਹ ਸੀ ਤਕਰੀਨ 25 30 ਜਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਸਰਟੀਫਿਕੇਟ ਬਣਦਾ ਜੀ ਜੀ ਸ਼ੁਕਰੀਆ ਜੀ ਹਾਂਜੀ ਧੰਨਵਾਦ ਹਾਂਜੀ ਸਰ ਇਹ ਪਤਾ ਲੱਗਿਆ ਕਿ ਕਲਦੀਪ ਮਾਨਕ ਦਾ ਭਾਂਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ ਉਹ ਕੀ ਕਾਰਨ ਹੈ ਨੇ ਇਹਦੇ ਚ ਜਿਹੜਾ ਕਲਦੀਪ ਮਾਨਕ ਨਾਲ ਕੋਈ ਜਾਣੀ ਹੈ ਕਿ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥੋਂ ਕਿ ਮੇਰਾ ਇਹ ਪਤੀ ਆ ਇਸ ਮੈਮਾ ਮੈਰੇ ਦੇ ਅਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ ਉਸ ਵਧੀਆ ਕੁਦਰਖਾਸਾ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਆਨੰਦ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਤੋ ਜਿਹੜੀ ਲੜਕੀ ਨਾਲ ਮੈਰਿਜ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪੂਰਣਾ ਸਬੂਤ ਨਹੀਂ ਆਇਆ ਇਥੇ ਅਨਮੋਲ ਪੈਲਸ ਐਸੀ ਪਾਰਟੀ ਚੱਲਦੀ ਸੀ ਉਹਦੇ ਵਿੱਚ ਇਹਨਾਂ ਦੋਨਾਂ ਤਰ੍ਹਾਂ ਨੂੰ ਬੁਲਾਇਆ ਗਿਆ ਸੀ ਇਹਨਾਂ ਨੇ ਕੰਪਲੇਨਟ ਕਰਦੀ ਹੋਨੇ ਰਾਜੀ ਹੈਗੇ ਆ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਆਜ ਵੀ ਇਨਕੁਆਇਰੀ ਚੱਲੀ ਹੈ ਐਂਡ ਦਰਖਾਸਤ ਹੀ ਪੜਤਾਲ ਚੱਲੀ ਉਹ ਜੋ ਵੀ ਪੜਤਾਲ ਦੇ ਵਿੱਚ ப்ਰੂਫ ਆਉਣਗੇ ਜਾਂ ਉਹ ਗੱਲ ਇਹ ਹੈਗੀ ਹੈਗੀ ਸਾਹਮਣੇ ਤੇ ਵੈਸੇ ਹੀ ਕਰ ਲਈ ਅਮਰਛਣ ਦੀ ਜਾਈਏ ਜੀ ਨਾਮ ਖੜਾ ਥੋੜਾ ਜਿਹਾ ਨਹੀਂ ਹਾਂਜੀ ਜੀ ਮੈਂ ਨਾ ਸਨਮਾਨ ਤੇ ਅਸਲ ਤੁਸੀਂ ਕੁਲਦੀਪ ਮਾਨਗੀ ਦੇ ਕੀ ਲੱਗਦਾ ਮੈਂ ਦੋਤਾ ਜੀ ਉਹਨਾਂ ਦਾ ਉਹਨਾਂ ਦਾ ਦੋਤਾ ਹੈ ਤੇ ਕੀ ਪ੍ਰੋਬਲਮ ਪਈ ਹੈ ਜਿਹੜੀ ਕਿਸੇ ਕਰੇ ਲੁੱੜਾਈ ਹੈ ਜੀ ਉਹਦੇ ਕਰਕੇ ਹੈ ਤੁਸੀਂ ਇਹ ਕੀ ਬਦਲ ਕਹੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸਕ ਕਰਾ ਰਹੇ ਹੋ ਇੱਥੇ ਨਹੀਂ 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 ਅਸੀਂ ਅਰੇ ਟੂਟ ਚੱਲ ਰਿਹਾ ਸੀ ਜਿਹੜਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਹਾਂਜੀ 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 ਕੋਈ ਬਰਤਰੀ ਲੁੱਡ ਸਪਿਊਟਾ ਹੋਰ ਕੁਝ ਵਿਆਹ ਨਹੀਂ ਕਰਾਉਣਾ ਇਹ ਨਹੀਂ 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 ਇੱਥੇ ਬੁਢਾਰੇ 574 ਮੈਰਿਜ ਹੋਈ ਆ ਜੈਤ ਮੁਹੱਲੇ ਦੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋਂ ਤਾਂ ਲੈ ਤਾਂ ਤੋਂ ਵੀ ਜੀ ਨਹੀਂ ਗੁਰਦੁਆਰਾ ਪੰਥਮਤਾ ਸਹਿਕੂ ਪਾਠੀ ਸਾਹਿਬ ਜਿਹੜੇ ਹੈ ਨਹੀਂ ਨਹੀਂ